ਨਾਲ ਅਧਿਆਪਕ ਵੱਲੋਂ ਕਥਿਤ ਹਰਕਤ ਕਰਨ ਦਾ ਮਾਮਲਾ ਚਰਚਾ ਦਾ ਵਿਸ਼ਾ। ਸਥਾਨਕ ਸ਼ਹਿਰ ਅੰਦਰ ਇੱਕ ਬਾਹਰਲੇ ਸ਼ਹਿਰ ਦੀ ਵਿੱਦਿਅਕ ਸੰਸਥਾ ਦੇ ਅਧੀਨ ਪਿਛਲੇ ਲੰਬੇ ਸਮੇਂ ਤੋਂ ਚੱਲਦੇ ਸਕੂਲ ਵਿੱਚ ਇੱਕ 13 ਕੁ ਸਾਲਾ ਲੜਕੇ ਨਾਲ ਅਧਿਆਪਕ ਵੱਲੋਂ ਕਥਿਤ ਹਰਕਤ ਕੀਤੇ ਜਾਣ ਦਾ ਮਾਮਲਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਸ਼ਹਿਰ 'ਚ ਚੱਲਦੀ ਚਰਚਾ ਅਨੁਸਾਰ ਸਕੂਲ 'ਚ ਪੜ੍ਹਦੇ 13 ਕੁ ਸਾਲਾ ਬੱਚੇ ਨਾਲ ਸਕੂਲ ਦੇ ਅਧਿਆਪਕ ਵੱਲੋਂ ਕਥਿਤ ਹਰਕਤ ਤੇ ਕੁੱਟਮਾਰ ਕੀਤੀ ਗਈ, ਜਿਸ ਕਾਰਨ ਬੱਚੇ ਨੂੰ ਸਥਾਨਕ ਸਿਵਲ ਹਸਪਤਾਲ ਵਿਖੇ ਲਿਆਂਦਾ ਗਿਆ, ਜਿੱਥੋਂ ਡਾਕਟਰੀ ਅਮਲੇ ਨੇ ਉਸ ਨੂੰ ਸੰਗਰੂਰ ਸਿਵਲ ਹਸਪਤਾਲ ਭੇਜ ਦਿੱਤਾ ਗਿਆ। ਸਿਵਲ ਹਸਪਤਾਲ 'ਚ ਜੇਰੇ ਇਲਾਜ ਜਸ਼ਨ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਉਸ ਨੂੰ ਇੱਕ ਅਧਿਆਪਕ ਨੇ ਇੱਕ ਵੱਖਰੇ ਕਮਰੇ 'ਚ ਲਿਜਾ ਕੇ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਉਸ ਵੱਲੋਂ ਵਿਰੋਧ ਕੀਤੇ ਜਾਣ ਤੇ ਅਧਿਆਪਕ ਵੱਲੋਂ ਉਸ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ।
ਮੈਂ ਜੀ ਪ੍ਰਿੰਸੀਪਲ ਆਰੀਅਨ ਸਕੂਲ ਧੂਰੀ ਜੀ, ਕਾਰਜਕਾਰੀ ਪ੍ਰਿੰਸੀਪਲ ਨਵਿੰਦਰ ਸਿੰਘ।
ਤੇ ਸਰ, ਉਹਦੇ ਦੋਸ਼ ਲੱਗੇ ਨੇ ਕਿ ਬੱਚੇ ਦੇ ਮਾਪਿਆਂ ਵੱਲੋਂ ਦੋਸ਼ ਲਾਏ ਗਏ ਨੇ ਕਿ ਤੁਹਾਡੇ ਸਕੂਲ ਦੇ ਇੱਕ ਟੀਚਰ ਨੇ ਬੱਚੇ ਨਾਲ ਗਲਤ ਹਰਕਤਾਂ ਕੀਤੀਆਂ ਨੇ, ਕੁੱਟਮਾਰ ਕੀਤੀ ਹੈ।
ਦੇਖੋ ਜੀ, ਮੇਰੇ ਧਿਆਨ ਦੇ ਵਿੱਚ ਇਹੋ ਜਿਹੀ ਕੋਈ ਗੱਲ ਜਿਹੜੀ ਆ ਉਹ ਨਹੀਂ ਆਈ ਹੈਗੀ ਤੇ ਪਰੰਤੂ ਜੇ ਕਦੇ ਵੀ ਕੋਈ ਇਸ ਤਰ੍ਹਾਂ ਦੀ ਅਣਹੋਣੀ ਘਟਨਾ ਕਿਸੇ ਅਧਿਆਪਕ ਦੇ ਨਾਲ ਜਾਂ ਕਦੇ ਵਿਦਿਆਰਥੀ ਨਾਲ ਕੁਝ ਵੀ ਹੁੰਦਾ, ਅਸੀਂ ਤੁਰੰਤ ਉਹਦੇ ਵਿਰੁੱਧ ਜਿਹੜੀ ਹੈ ਉਹ ਕਾਰਵਾਈ ਕਰਦੇ ਹਾਂ ਤੇ ਜੇ ਕੋਈ ਸਾਡੇ ਧਿਆਨ ਦੇ ਵਿੱਚ ਜਦੋਂ ਆਊਗੀ, ਅਸੀਂ ਨਾਲ ਦੀ ਨਾਲ ਜਿਹੜੀ ਬਣਦੀ ਕਾਰਵਾਈ ਹੈ ਵਿਭਾਗੀ ਤੌਰ ਤੇ ਉਹਨਾਂ ਦੇ ਵਿਰੁੱਧ ਕੀਤੀ ਜਾਊ।
ਕੀ ਨਾਮ ਹੈ ਤੁਹਾਡਾ ਜੀ?
ਜੀ, ਮੇਰਾ ਨਾਮ ਸੁੱਖੋ ਹੈ ਜੀ ਵੀਰ ਜੀ।
ਕਿੱਥੇ ਰਹਿੰਦੇ ਹੋ?
ਜੀ, ਧੂਰੀ ਰਹਿੰਦੇ।
ਤੁਸੀਂ ਸਰਕਾਰੀ ਹਸਪਤਾਲ ਸੰਗਰੂਰ ਦੇ ਵਿੱਚ ਪਹੁੰਚੇ ਹੋ?
ਹਾਂਜੀ।
ਬੱਚੇ ਨੂੰ ਲੈ ਕੇ ਪਹੁੰਚੇ ਹੋ, ਕੀ ਦਿੱਕਤ ਹੈ, ਕਿਉਂ ਆਏ?
ਜੀ, ਬੱਚੇ ਨੂੰ ਲੈ ਕੇ ਪਹੁੰਚੇ ਹਾਂ ਜੀ। ਮੇਰਾ ਬੇਟਾ ਜੀ ਸਕੂਲੋਂ ਆਇਆ ਕੱਲ 2 ਵਜੇ ਜੀ। ਮੈਂ ਘਰੇ ਨਹੀਂ ਸੀ, ਮੈਂ ਕਿਸੇ ਕੰਮ ਗਈ ਸੀ। ਜਦੋਂ ਮੈਂ ਦੇਖਿਆ, ਮੇਰਾ ਬੇਟਾ ਬੇਹੋਸ਼ ਹੋ ਕੇ ਗਿਰ ਗਿਆ ਜੀ। 30-32 ਜਣੇ ਸੀ ਇਹਦੇ ਦੋਸਤ ਜਿਹੜੇ ਛੱਡ ਕੇ ਗਏ ਨੇ, ਔਰ ਮੁੰਡਾ ਚੰਘਿਆੜ ਮਾਰ ਕੇ ਬੇਹੋਸ਼ ਹੋ ਕੇ ਗਿਰ ਗਿਆ। ਔਰ ਮੈंने ਪੁੱਛਿਆ ਵੀ ਬੇਟਾ, ਕਿਆ ਗੱਲ ਹੋ ਗਈ, ਤੁਸੀਂ ਕਿਵੇਂ ਮਤਲਬ ਇਦਾਂ ਗਿਰ ਗਏ?
ਕਿੰਨੇ ਸਾਲ ਦਾ ਬੱਚਾ ਹੈ?
ਜੀ, ਬੱਚਾ ਮੇਰਾ 13 ਸਾਲ ਦਾ ਹੈ ਜੀ। ਜੀ, ਪਹਿਲੀ ਵਾਰੀ ਹੋਇਆ ਹੈ, ਮੇਰਾ ਬੇਟਾ ਬੇਹੋਸ਼ ਹੋ ਕੇ ਗਿਰਿਆ। ਮੈਂ ਪੁੱਛਿਆ ਵੀ ਬੇਟੇ, ਕੀ ਬਾਤ ਹੋ ਗਈ? ਉਹ ਕਹਿੰਦਾ ਕਿ ਮੰਮੀ, ਮੈਨੂੰ ਸਰ, ਮੇਰਾ ਸਰ ਮੈਨੂੰ ਕਮਰੇ 'ਚ ਲੈ ਗਿਆ, ਵੀ ਮੈਨੂੰ ਸਰ ਪਿਆਰ ਨਾਲ ਕਮਰੇ 'ਚ ਲੈ ਗਿਆ ਵੀ ਪੁੱਤ ਆ ਜਾ ਮਾੜਾ ਜਿਹਾ ਉੱਠ ਕੇ। ਕਹਿੰਦਾ ਮੰਮੀ, ਮੈਂ ਭੱਗ ਗਿਆ। ਕਹਿੰਦਾ ਉੱਥੇ ਮੈਨੂੰ ਮੰਮੀ ਬੰਦ ਕਮਰੇ 'ਚ ਲੈ ਗਿਆ, ਕੋਈ ਲਾਈਟ ਨਹੀਂ, ਕੋਈ ਬੱਤੀ ਨਹੀਂ, ਉੱਥੇ ਕੋਈ ਪੱਖਾ ਨਹੀਂ ਚੱਲ ਰਿਹਾ। ਕਹਿੰਦਾ ਮੈਨੂੰ ਕਹਿੰਦਾ ਵੀ ਮੇਰੇ ਨਾਲ ਐ ਰਿਲੇਸ਼ਨ ਬਣਾ, ਗਲਤ ਰਿਲੇਸ਼ਨ ਬਣਾ। ਕਹਿੰਦਾ ਮੰਮੀ, ਮੈਂ ਮੰਨਿਆ ਨਹੀਂ। ਕਹਿੰਦਾ ਉਸ ਤੋਂ ਬਾਅਦ ਮੰਮੀ ਉਹਨੇ ਮੈਨੂੰ ਕੁੱਟਣਾ ਸ਼ੁਰੂ ਕਰਤਾ। ਕਹਿੰਦਾ ਮੰਮੀ, ਮੇਰੇ ਇੱਕ ਲਫੇੜਾ ਮਾਰਿਆ, ਦੋ ਮਾਰਿਆ, ਕਹਿੰਦਾ ਮੈਂ ਬੇਹੋਸ਼ ਹੋ ਕੇ ਗਿਰ ਗਿਆ। ਕਹਿੰਦਾ ਫੇਰ ਮੈਨੂੰ ਐ ਚੱਕਿਆ ਜਿਵੇਂ ਜਾਨਵਰ ਚੱਕਦੇ ਨੇ, ਚੱਕ ਕੇ ਕਹਿੰਦਾ ਮੰਮੀ ਫੇਰ ਮੈਨੂੰ ਕੁੱਟਣ ਲੱਗ ਗਿਆ। ਦੇਖੋ, ਮੇਰੇ ਬੇਟੇ ਦਾ ਬਹੁਤ ਬੁਰਾ ਹਾਲ ਸੀ ਉਸ ਟਾਈਮ। ਮੇਰੇ ਅੱਖਾਂ ਦੇ ਅੱਗੇ ਇੰਨਾ ਖੂਨ ਆਇਆ ਵੀ ਮੈਂ ਭੱਜ ਕੇ ਗਈ।
ਕੀ ਨਾਮ ਹੈ ਬੱਚੇ ਦਾ?
ਬੱਚੇ ਦਾ ਨਾਮ ਜੀ ਜਸ਼ਨ ਹੈ, ਠੀਕ ਹੈ। ਮੈਂ ਭੱਜ ਕੇ ਗਈ, ਬਟ ਸਕੂਲ ਬੰਦ ਹੋ ਗਿਆ ਸੀ, ਉੱਥੇ ਸਰ ਹੈ ਨਹੀਂ ਸੀ। ਜੇ ਸਰ ਹੁੰਦਾ ਤੇ ਜਾਂ ਸਰ ਨਹੀਂ ਸੀ ਜਾਂ ਮੈਂ ਨਹੀਂ ਸੀ।
ਨਹੀਂ, ਫਿਰ ਤੁਸੀਂ ਪ੍ਰਿੰਸੀਪਲ ਨੂੰ ਨਹੀਂ ਮਿਲੇ?
ਪ੍ਰਿੰਸੀਪਲ ਹੈ ਨਹੀਂ ਸੀ ਵੀਰ ਜੀ, ਮੈਂ ਗਈ ਸੀ।
ਕੀ ਨਾਮ ਹੈ ਸਰ ਦਾ?
ਸਰ ਦੇ ਜੀ ਨਾਂ ਦਾ ਮੈਨੂੰ ਪਤਾ ਨਹੀਂ ਹੈਗਾ, ਮੇਰੇ ਬੇਟੇ ਨੂੰ ਪਤਾ ਹੈ ਜੀ, ਮੈਨੂੰ ਪਤਾ ਨਹੀਂ ਹੈਗਾ। ਮੈਂ ਤਾਂ ਸਰ ਅੱਜ ਤੱਕ ਦੇਖਿਆ ਵੀ ਨਹੀਂ ਹੈਗਾ।
ਹੁਣ ਤੁਹਾਨੂੰ ਪਹਿਲਾਂ ਧੂਰੀ ਲੈ ਕੇ ਗਏ ਬੱਚੇ ਨੂੰ?
ਹਾਂਜੀ ਹਾਂ, ਪਹਿਲੇ ਧੂਰੀ ਲੈ ਕੇ ਗਏ, ਧੂਰੀ ਤੋਂ ਬਾਅਦ ਹੁਣ ਜੀ ਰੈਫਲ ਸੰਗਰੂਰ ਕਰਤਾ, ਸੰਗਰੂਰ ਤੋਂ ਬਾਅਦ ਕਹਿੰਦੇ ਨੇ ਕਿ ਪਟਿਆਲੇ ਲੈ ਕੇ ਜਾਣਾ ਪਊਗਾ।
ਕੀ ਕਿਹਾ ਡਾਕਟਰਾਂ ਨੇ?
ਡਾਕਟਰ ਕਹਿੰਦੇ ਵੀ ਕੰਨ ਬੰਦ ਹੋ ਚੁੱਕਿਆ, ਵੀ ਉੱਥੇ ਸਪੈਸ਼ਲ ਡਾਕਟਰ ਨੇ ਕਿ ਜਿਹੜੇ ਚੈੱਕ ਕਰਨਗੇ, ਵੀ ਇੱਥੇ ਸਾਡੇ ਕੋਲ ਇਹਦਾ ਇਲਾਜ ਨਹੀਂ ਹੈਗਾ।
ਕੀ ਚਾਹੁੰਦੇ ਹੋ ਤੁਸੀਂ?
ਅਸੀਂ ਮੰਗ ਚਾਹੁੰਦੇ ਹਾਂ ਪ੍ਰਸ਼ਾਸਨ ਤੋਂ, ਜੇ ਕੱਲ੍ਹ ਨੂੰ ਮੇਰੇ ਬੇਟੇ ਨੂੰ ਕੁਝ ਹੋ ਜਾਂਦਾ ਤਾਂ ਉਹਦਾ ਕੌਣ ਜ਼ਿੰਮੇਦਾਰ ਸੀ? ਮੈਨੂੰ ਮੇਰਾ ਬੇਟਾ ਵਾਪਸ ਦੇ ਦਿੰਦੇ ਲਿਆ ਕੇ।
ਹੁਣ ਕੀ ਮੰਗ ਕਰਦੇ ਹੋ?
ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੀ ਹਾਂ ਵੀ ਉਹਨੂੰ ਵੱਧ ਤੋਂ ਕੜੀ ਤੋਂ ਕੜੀ ਸਜ਼ਾ ਮਿਲੇ ਕਿ ਜਿਹੜੀ ਕਿਸੇ ਹੋਰ ਧੀ ਪੁੱਤ ਦੇ ਨਾਲ ਉਹ ਨਾ ਕਰ ਸਕੇ।
ਕੋਈ ਪੁਲਿਸ ਸਟੇਸ਼ਨ ਵੀ ਰਿਪੋਰਟ ਕਰਾਈ ਗਈ ਹੈ ਤੁਹਾਡੇ ਵੱਲ?
ਹਾਂ ਜੀ ਹਾਂ, ਕਰਾਈ ਹੈ ਜੀ, ਮੈਂਨੇ ਪਹਿਲੇ ਇਹ ਕੰਮ ਇਹੀ ਕਰਾਇਆ ਹੈਗਾ, ਬਟ ਅਜੇ ਤੱਕ ਕੋਈ ਪੁਲਿਸ ਨਹੀਂ ਮੇਰੇ ਕੋਲ ਆਈ, ਹਜੇ ਤੱਕ ਕੋਈ ਨਹੀਂ ਮੇਰੇ ਕੋਲ ਪਹੁੰਚਿਆ ਹੈਗਾ। ਵੀਰ ਜੀ, ਵੱਧ ਤੋਂ ਵੱਧ ਮੇਰੀ ਹੈਲਪ ਕੀਤੀ ਜਾਵੇ। ਮੈਂ ਇੱਕ ਗਰੀਬ ਪਰਿਵਾਰ ਦੀ ਹਾਂ, ਠੀਕ ਆ। ਬੱਚੇ ਕੋਈ ਝਾੜਾਂ ਨਾਲ ਨਹੀਂ ਲੱਗੇ, ਅੱਜ ਮੇਰੇ ਬੱਚੇ ਨਾਲ ਹੋਇਆ, ਕੱਲ੍ਹ ਨੂੰ ਤੁਹਾਡੇ ਕਿਸੇ ਹੋਰ ਬੱਚੇ ਨਾਲ ਵੀ ਹੋ ਸਕਦਾ। ਵੱਧ ਤੋਂ ਵੱਧ ਮੇਰੀ ਹੈਲਪ ਕੀਤੀ ਜਾਵੇ ਵੀਰ ਜੀ, ਪਲੀਜ਼ ਰਿਕਵੈਸਟ ਹੈ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ ਤੁਹਾਡਾ?
ਨੀਲਮ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਧੂਰੀ ਦੇ ਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਬੱਚੇ ਦੇ ਨਾਲ ਆਏ ਹੋ, ਕੀ ਰਿਸ਼ਤਾ ਹੈ ਤੁਹਾਡਾ ਉਹਦੇ ਨਾਲ?
ਮੇਰਾ ਭਾਂਜਾ ਹੈ ਜੀ।
ਨਾਮ ਕੀ ਹੈ?
ਜਸ਼ਨ।
ਕਿੱਥੇ ਦੇ ਰਹਿਣ ਵਾਲਾ ਬੇਟਾ?
ਧੂਰੀ।
ਕਿਹੜੇ ਸਕੂਲ 'ਚ ਪੜ੍ਹਦਾ ਹੈ?
ਆਰੀਆ।
ਕੀ ਕਹਿਣਾ ਚਾਹੁੰਦਾ ਬੇਟੇ, ਕੀ ਕੀ ਹੋਇਆ ਤੇਰੇ ਨਾਲ?
ਪਹਿਲੇ ਮੈਨੂੰ ਸਰ ਕਮਰੇ, ਅਸੀਂ ਪੀਰੀਅਡ ਲਾ ਰਹੇ ਸੀ ਅਤੇ ਮੈਨੂੰ ਉਠਾੜ ਕੇ ਲੈ ਗਏ, ਅੱਡ ਕਮਰੇ 'ਚ ਲੈ ਗਏ। ਉੱਥੇ ਜਾ ਕੇ ਮੈਨੂੰ ਕਹਿੰਦੇ ਮੇਰੇ ਨਾਲ ਗਲਤ ਕੰਮ ਕਰ, ਮੈਂ ਕੀਤੇ ਨਹੀਂ। ਮੈਨੂੰ ਕੁੱਟਣ ਲੱਗ ਪਿਆ ਅਤੇ ਮੈਂ ਕਿਹਾ ਮੈਨੂੰ ਮਾਰ ਦੇ ਜਾਨੋਂ, ਮੈਂ ਕਰਦਾ ਨਹੀਂ ਪਰ।
ਕਿਹੜਾ ਸਰ ਹੈ?
ਜਸਵਿੰਦਰ ਸਰ।
ਕਿੱਥੇ ਦੇ ਰਹਿਣ ਵਾਲੇ ਨੇ?
ਧੂਰੀ ਦੇ।
ਕਿਹੜੇ ਸਕੂਲ 'ਚ ਪੜ੍ਹਾਉਂਦੇ ਨੇ?
ਆਰੀਆ ਸੀਨੀਅਰ ਸੈਕੰਡਰੀ ਸਕੂਲ ਆਈ ਧੂਰੀ।
ਤੈਨੂੰ ਕੁੱਟਿਆ ਫਿਰ ਬੇਟੇ?
ਹਾਂਜੀ।
ਉਸ ਤੋਂ ਬਾਅਦ ਤੂੰ ਘਰ ਚਲਾ ਗਿਆ?
ਹਾਂਜੀ।
ਬੇਹੋਸ਼ ਹੋ ਕੇ ਗਿਰ ਗਿਆ ਘਰ ਜਾ ਕੇ। 30 ਮੁੰਡੇ ਆਏ ਜੀ ਛੱਡਣ।